ਰਾਮ ਰਾਮ ਜੀ। ਇਹ ਜਿਹੜਾ ਸਪਰੇਅ ਦਾ ਡੇਂਗੂ ਦੀ ਅੱਜ ਕੱਲ੍ਹ ਪ੍ਰਕੋਪ ਬਹੁਤ ਜ਼ਿਆਦਾ ਚੱਲ ਰਿਹਾ। ਰੋਜ਼ ਕੋਈ ਨਾ ਕੋਈ ਮਰੀਜ਼, ਕੋਈ ਨਾ ਕੋਈ ਪੇਸ਼ੈਂਟ ਕਿਸੇ ਨਾ ਕਿਸੇ ਹਸਪੀਟਲ ਚੋਂ ਕੋਈ ਨਾ ਕੋਈ ਬੁਰੀ ਖਬਰ ਸੁਣਨ ਨੂੰ ਮਿਲ ਰਹੀ ਆ। ਔਰ ਇਹ ਜਿਹੜਾ ਕੰਮ ਸਰਕਾਰਾਂ ਨੂੰ ਚਾਹੀਦਾ, ਸਰਕਾਰਾਂ ਦੀ ਨੈਤਿਕ ਜ਼ਿੰਮੇਵਾਰੀ ਆ, ਚਾਹੇ ਉਹ ਕਮੇਟੀ ਹੋਵੇ ਤੇ ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਹੋਵੇ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਲੋਕਾਂ ਦੀ ਜਾਨ ਦੀ ਦੇਖਭਾਲ ਕਰਨਾ ਔਰ ਜਾਨ ਮਾਲ ਦੀ ਰਾਖੀ ਕਰਨਾ। ਜੋ ਵੀ ਸੰਸਥਾ ਜੋ ਵੀ ਇਹ ਕਰਵਾ ਰਹੇ ਨੇ, ਇਹ ਭਾਈ ਸਾਹਿਬ ਇਹਨਾਂ ਨੇ ਅੱਗੇ ਵੀ ਸ਼ਹਿਰ 'ਚ ਕਰਵਾਈ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸ਼ਹਿਰ ਦੀ ਇਹਨਾਂ ਦੀ ਵੀਡੀਓ ਦੇਖ ਕੇ ਵੀ ਸਾਡੇ ਮੁਹੱਲੇ ਵੀ ਆਓ ਤੇ ਕਰਵਾਓ। ਇਹ ਬਹੁਤ ਅੱਛਾ ਉਪਰਾਲਾ। ਇਹਨਾਂ ਨੂੰ ਬੇਨਤੀ ਆ ਵੀ ਇਹ ਜਿਹੜੀ ਸਪਰੇਅ ਆ, ਇਹ ਲਗਾਤਾਰ ਕਰਵਾਓ ਜਿੰਨੇ ਦਿਨ ਡੇਂਗੂ ਦਾ ਸਪਰੇਅ ਦਾ ਪ੍ਰਕੋਪ ਜਾਰੀ ਆ, ਤਾਂ ਜੋ ਇਲਾਕੇ ਦੇ ਲੋਕ ਜਿਹੜੇ ਉਹ ਸੁੱਖ ਦਾ ਸਾਹ ਲੈ ਸਕਣ ਔਰ ਡੇਂਗੂ ਵਰਗੀ ਖਤਰਨਾਕ ਬਿਮਾਰੀ ਤੋਂ ਨਿਜਾਤ ਪਾ ਸਕਣ। ਜੈ ਹਿੰਦ, ਜੈ ਭਾਰਤ। ਆਓ ਤੁਸੀਂ ਵੀ ਵੇਖ ਕੀ ਗੱਲ ਆ।
ਬਾਈਟ ਪਾ ਦਿਓ, ਕੱਢ ਲਈਏ।
ਇੱਧਰ ਕਰਾਉਣੀ ਆ।
ਉਹ ਕਿੱਥੇ ਆ?